ਦੋਸਤੋ, ਪਹਿਲੇ ਪਾਰਟ ਵਿੱਚ ਕੰਮ ਪੈ ਗਿਆ ਸੀਗਾ, ਫਿਰ ਤੱਕ ਨਹੀਂ ਪਈ ਵੀਡੀਓ, ਦੋ ਪਾਰਟ ਦੇ ਵਿੱਚ ਕਰਨ ਲੱਗੇ ਆ। ਜਦੋਂ ਅਸੀਂ ਸਵੇਰੇ ਵਢਾਉਣ ਲੱਗੇ ਆ ਤਾਂ ਇਹਦੇ 'ਚ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਬਹੁਤ ਪਈ। ਇੱਕ ਤਾਂ ਇਹ ਹੈ ਕਿ ਜਦੋਂ ਦਾਣਾ ਕਣੀ ਨਹੀਂ ਬਣਨੀ ਚਾਹੀਦੀ। ਇਹ 26 ਵੀ ਆ, ਇਹਦੇ 'ਚ ਥੋੜ੍ਹੀ ਹੁੰਦੀ ਹੈ ਕੰਪਲੇਂਟ, ਤੇ ਮਸ਼ੀਨ ਵਾਲੇ ਕਹਿੰਦੇ ਕਿ ਦੇਖੋ ਤਾਂ ਕਣੀ ਨਹੀਂ ਬਣ ਰਹੀ। ਜਦੋਂ ਅਸੀਂ ਪਿੱਛੇ ਦੇਖਿਆ ਤਾਂ ਮੁੰਜਰਾਂ ਜਿਹੜੀਆਂ ਝੋਨੇ ਦੇ ਛਿੱਟੇ ਆ, ਉਹਦੇ ਵਿੱਚ ਦਾਣੇ ਰਹਿ ਰਹੇ ਸੀਗੇ। ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਕਿ ਇਹ ਤੇ ਉਹਨੂੰ ਉਹਦੀ ਸੈਟਿੰਗ ਕੀਤੀ ਫਿਰ। ਤੇ ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈ ਕਿ ਜਿੱਦਾਂ ਇਹਦੇ ਪਿੱਛੇ ਉਹ ਭੂਸਾ ਡਿੱਗਦਾ ਹੈ ਨਾ, ਇਹਦੇ ਵਿੱਚ ਵੇਸਟ ਡਿੱਗਦੀ ਹੈ, ਉਹਦੇ ਥੱਲੇ ਜਦੋਂ ਤੁਸੀਂ ਦੇਖਦੇ ਆ, ਇੱਕ ਤਾਂ ਇਹਦੇ ਜਿਹੜੀ ਮੁੰਜਰਾਂ ਆ ਝੋਨੇ ਦੀਆਂ, ਉਹ ਦੇਖਣੀਆਂ ਪੈਂਦੀਆਂ ਆ ਕਿ ਉਹਦੇ ਨਾਲ ਦਾਣਾ ਤਾਂ ਨਹੀਂ ਰਹਿ ਰਿਹਾ। ਇੱਕ ਇਹ ਹੈ ਕਿ ਜਦੋਂ ਅਸੀਂ ਇਹਨੂੰ ਪਿੱਛੇ ਹਟਾਉਂਦੇ ਆ, ਜਿਹੜੇ ਆ ਸੱਥਰ ਲੱਗਦਾ ਜਾ ਰਿਹਾ, ਲਾਈਨ ਬਣਦੀ ਜਾ ਰਹੀ ਆ, ਇਹਨੂੰ ਹਟਾ ਕੇ ਥੱਲੇ ਜ਼ਮੀਨ ਦੇ ਉੱਤੇ ਹੱਥ ਫੇਰ ਕੇ ਇਹਨਾਂ ਨੂੰ ਸਾਫ਼ ਕਰਕੇ ਦੇਖਣਾ ਬਹੁਤ ਜ਼ਰੂਰੀ ਆ ਕਿ ਉਹਦੇ ਵਿੱਚ ਕਾਫੀ ਦਾਣੇ ਥੱਲੇ ਮਤਲਬ ਡਿੱਗ ਜਾਂਦੇ ਆ, ਜਿਹੜੇ ਕਿ ਮਤਲਬ ਉਹ ਵੇਸਟ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਉਹ ਚੀਜ਼ਾਂ ਦਾ ਬਹੁਤ ਧਿਆਨ। ਕਈ ਵਾਰ ਇੱਦਾਂ ਹੁੰਦਾ ਜਿਹੜੇ SMS ਲੱਗਾ ਉਹਨਾਂ ਦੇ ਪਿੱਛੇ ਪਤਾ ਨਹੀਂ ਲੱਗਦਾ ਹੈਗਾ ਤੇ ਉਹ ਦਾਣੇ ਰਹਿ ਰਹੇ ਆ ਕਿ ਜਾਂ ਨਹੀਂ ਰਹਿ ਰਿਹਾ, ਕਿਉਂਕਿ ਉਹ ਖਿਲਰ ਜਾਂਦਾ ਸਾਰਾ ਜਿਹੜਾ ਉਸਦਾ ਵੇਸਟ ਮਾਲ ਹੁੰਦਾ, ਜਿਹੜਾ ਪਿੱਛੇ ਪਰਾਲੀ ਹੈ ਨਾ, ਉਹ ਖਿਲਰ ਜਾਂਦੀ ਹੈ। ਤੇ ਇਹ ਚੀਜ਼ ਬਹੁਤ ਧਿਆਨਯੋਗ ਰੱਖਣ ਵਾਲੀ ਹੈ। ਤੇ ਦਾਣਾ ਇਕੱਲਾ ਟਰਾਲੀ ਦੇ ਵਿੱਚ ਨਹੀਂ ਦੇਖਣਾ। ਟਰਾਲੀ ਦੇ ਵਿੱਚ ਵੀ ਬਹੁਤ ਜਾਣੇ ਇੱਦਾਂ ਦੇਖਿਆ ਮੈਂ ਭਈ ਕੁਛ ਬੰਦਿਆਂ ਦੀ ਘਾਟ ਕਰਕੇ ਕੁਛ ਵੱਟ ਦੇ ਉੱਤੇ ਖੜ੍ਹ ਜਾਂਦੇ ਆ, ਬੰਨੇ ਦੇ ਉੱਤੇ, ਤੇ ਬਸ ਟਰਾਲੀ ਭਰਾ ਲਈ ਆ। ਉਹ ਵੀ ਹੁਣ ਅੱਜ ਕੱਲ੍ਹ ਭਈਏ ਲੇਬਰ ਇਹ ਭਰਾਉਂਦੀ ਹੈ, ਆਪ ਬਹੁਤ ਘੱਟ ਇਸ ਚੀਜ਼ 'ਚ ਕੋਈ ਦੂਸਰਾ ਕਰਦਾ ਹੈ, ਚੈੱਕ ਕਰਦਾ ਆ। ਪਰ ਅਸੀਂ ਹਰ ਸਾਲ ਕਰੀਦਾ। ਕਈ ਵਾਰ ਇੱਦਾਂ ਹੁੰਦੀ ਹੈ, ਕਟਰ ਜਿਹੜਾ ਆ, ਜੇ ਝੋਨਾ ਥੋੜ੍ਹਾ ਭਾਰਾ ਆ, ਨਾਲੀ ਜ਼ਿਆਦਾ ਆ, ਕਟਰ 2 ਕੁ ਫੁੱਟ ਜਾਂ 1.5 ਕੁ ਫੁੱਟ ਬਾਹਰ ਰੱਖ ਕੇ ਚਲਾਉਣ ਦੀ ਲੋੜ ਪੈਂਦੀ ਹੈ, ਜਿਹਦੇ ਨਾਲ ਥੋੜ੍ਹਾ ਜਿਹਾ ਉਹਦਾ ਪਰਾਲ ਤੇ ਘੱਟ ਅੰਦਰ ਜਾਂਦਾ ਅਤੇ ਉਹਦੇ ਨਾਲ ਕੀ ਹੁੰਦਾ ਆ, ਜਿਹੜਾ ਉਹਨੂੰ ਦਾਣੇ ਨੂੰ ਅਲੱਗ ਕਰਨ ਲਈ ਹੈ ਨਾ, ਉਹਨੂੰ ਥੋੜ੍ਹਾ ਸੌਖਾ ਹੋ ਜਾਂਦਾ ਆ। ਤੇ ਨਹੀਂ ਤਾਂ ਉਹ ਜਿੰਨਾ ਜ਼ਿਆਦਾ ਪਰਾਲ ਹੋਣਾ, ਦਾਣਾ ਵੀ ਉਹਦੇ ਵਿੱਚ ਜ਼ਿਆਦਾ ਜ਼ਿਆਦਾ ਟਾਈਟ ਕਰਨਾ ਪਊਗਾ ਤੇ ਉਹਦੇ ਨਾਲ ਕਣੀ ਬਣਨੀ ਆ। ਜੇ ਜ਼ਿਆਦਾ ਉਹ ਨਹੀਂ ਕੀਤਾ ਟਾਈਟ ਤੇ ਉਹ ਫਿਰ ਦਾਣਾ ਪਿੱਛੇ ਨਾਲ ਪਰਾਲੀ ਦੇ ਪਿੱਛੇ ਜਾ ਕੇ ਡਿੱਗਣਾ ਆ, ਜਾਂ ਫਿਰ ਛਿੱਟੇ ਨਾਲ ਰਹੂਗਾ, ਜਾਂ ਫਿਰ ਦਾਣਾ ਥੱਲੇ ਜ਼ਮੀਨ ਦੇ ਉੱਤੇ ਕਿਰੂਗਾ। ਉਹਦਾ ਤਾਂ ਫਾਇਦਾ ਕੋਈ ਨਹੀਂ ਹੈਗਾ। ਫੱਕ ਬਣ ਜਾਏ ਟਰਾਲੀ 'ਚ, ਫੱਕ ਵੀ ਚੱਲ ਜਾਏ, ਕੋਈ ਗੱਲ ਨਹੀਂ। ਦਾਣਾ ਟਰਾਲੀ 'ਚ ਬਹੁਤਾ ਸਾਫ਼ ਦੇਖਣ ਦੀ ਲੋੜ ਨਹੀਂ ਹੈਗੀ ਕਿ ਦਾਣੇ ਟਰਾਲੀ 'ਚ ਬਹੁਤ ਸੁਥਰੇ ਲੱਗਦੇ ਆ, ਕਿਉਂਕਿ ਦਾਣਾ ਟਰਾਲੀ 'ਚ ਪੂਰਾ ਜਾਣਾ ਚਾਹੀਦਾ ਆ। ਉਹ ਸਫਾਈ ਤਾਂ ਮੰਡੀ ਦੇ ਵਿੱਚ ਜਾ ਕੇ ਹੋ ਜਾਣੀ ਆ, ਲੇਬਰ ਤਾਂ ਉਹਨਾਂ ਨੇ ਲੈਣੀ ਆ। ਤੇ ਅਸੀਂ ਜੇ ਟਰਾਲੀ ਦੇ ਵਿੱਚ ਕੰਬਾਈਨ ਤੋਂ ਸਾਰੀ ਸਫਾਈ ਕਰਾਵਾਂਗੇ ਤਾਂ ਮੰਡੀ ਦੇ ਵਿੱਚ ਫਿਰ ਕੀ ਫਾਇਦਾ ਉਹਦਾ? ਫਿਰ ਮੰਡੀ ਦੇ ਵਿੱਚ ਜਾ ਕੇ ਤਾਂ ਆਪਾਂ ਕੁਛ ਵੀ ਨਹੀਂ ਪੱਲੇ ਪੈਣਾ ਫਿਰ। ਇਸ ਕਰਕੇ ਜੇ ਫੱਕ ਵੀ ਆਉਂਦੀ ਹੈ ਟਰਾਲੀ ਦੇ ਵਿੱਚ ਜਾਂ ਥੋੜ੍ਹਾ ਜਿਹਾ ਨਾਲੀ ਵੀ ਆਉਂਦੀ ਹੈ ਨਾ, ਕੋਈ ਉਹਦੇ ਐਡਾ ਦਿੱਕਤ ਨਹੀਂ ਹੈਗੀ, ਕਿਉਂਕਿ ਪੱਖੇ ਦਾ ਇੱਕ ਜਾਂ ਦੋ ਲੱਗਣੇ ਹੀ ਲੱਗਣੇ ਹੁੰਦੇ ਆ।
ਤੇ ਇੱਕ ਹੈ ਥੋੜ੍ਹਾ ਜਿਹਾ ਤਰੇਲ ਪੈਣੀ ਸ਼ੁਰੂ ਹੋ ਗਈ ਆ। ਤਰੇਲ ਤੋਂ ਪਹਿਲਾਂ ਨਹੀਂ ਵਢਾਉਣਾ ਚਾਹੀਦਾ, ਤਰੇਲ ਉਤਰੀ ਤੇ ਐਨ ਦੇਖ ਕੇ, ਕਿਉਂ ਕੰਬਾਈਨ ਵਾਲਿਆਂ ਨੂੰ ਲਾਲਚ ਹੁੰਦਾ ਆ ਕਿ ਜ਼ਿਆਦਾ ਖੇਤ ਵੱਢ ਹੋਣ ਤੇ ਸਵੇਰੇ ਜਲਦੀ ਸ਼ੁਰੂ ਕਰ ਦਈਏ। ਇਹ ਚੀਜ਼ ਬਹੁਤ ਧਿਆਨ ਰੱਖਣ ਵਾਲੀ ਆ ਤੇ ਦਾਣਾ ਜ਼ਰੂਰ ਦੇਖਣਾ ਚਾਹੀਦਾ ਆ। ਡਿੱਗੇ ਹੋਏ ਝੋਨੇ ਦੇ ਵਿੱਚ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਪਰਾਲੀ ਚੱਕਣੀ ਪੈ ਜਾਂਦੀ ਆ ਕੰਬਾਈਨ ਨੂੰ। ਤੇ ਸਾਡੇ ਵੀ ਸਵੇਰੇ ਦੋ ਤਿੰਨ ਵਾਰੀ ਸੈਟਿੰਗ ਕਰਨੀ ਪਈ, ਫਿਰ ਜਾ ਕੇ ਤੇ ਹੁਣ ਸਹੀ ਚੱਲ ਰਹੀ ਆ। ਵੈਸੇ ਕੰਬਾਈਨ ਨਵੀਂ ਵੀ ਨਵੀਂ ਆ, ਪਰ ਫਿਰ ਵੀ ਇਹਦਾ ਥੋੜ੍ਹਾ ਜਿਹਾ ਦੇਖਣਾ ਪੈਂਦਾ ਕਿ ਕੋਈ ਢਿੱਲ ਜਾਂ ਕੋਈ ਕੱਸਣਾ ਕੁਛ ਕਰਕੇ। ਐਤਕੀ ਥੋੜ੍ਹਾ ਝੋਨਾ ਵਧਿਆ ਵੀ ਜ਼ਿਆਦਾ ਆ। ਇੱਕ ਦੂਸਰੀ ਗੱਲ ਇਹ ਆ ਕਿ ਕੰਬਾਈਨ ਜਿਹੜੀ ਵੀ ਲਾਉਂਦੇ ਆ ਤੇ ਪਹਿਲਾਂ ਕਿਤੇ ਜਿੱਦਾਂ ਚੱਲਦੀ ਆ ਨਾ, ਉਹਨੂੰ ਦੇਖਣਾ ਜ਼ਰੂਰ ਚਾਹੀਦਾ ਆ ਕਿ ਉਹ ਕਿੱਦਾਂ ਚਲਾਉਂਦੇ ਆ ਤੇ ਉਹਨਾਂ ਦੀ ਕੰਬਾਈਨ ਦੀ ਕੁਆਲਿਟੀ ਕੀ ਆ, ਉਹ ਦਾਣਾ ਕਿੱਦਾਂ ਦਾ ਰੱਖਦੀ ਆ ਤੇ ਜਿਹੜੇ ਚਲਾਉਣ ਵਾਲੇ ਆ ਆਪਰੇਟਰ ਵਾ, ਉਹ ਕਿੰਨੀ ਕੁ ਦਾਣੇ ਦੀ ਸੰਭਾਲ ਕਰਦੇ ਆ। ਕਈ ਆ ਜ਼ਿਆਦਾ ਉੱਚਾ ਰੱਖਦੇ ਆ ਤੇ ਉਹ ਥੱਲੇ ਦਾਣਾ ਸੁੱਟ ਜਾਂਦਾ ਆ ਨਾੜ ਦੇ ਵਿੱਚ, ਤੇ ਕਈ ਜ਼ਿਆਦਾ ਹੀ ਨੀਵਾਂ ਸੁੱਟ ਦਿੰਦੇ ਆ ਤੇ ਉਹ ਫਿਰ ਪਰਾਲ ਦੇ ਵਿੱਚ ਦਾਣਾ ਜਾਂਦਾ ਆ। ਇਹ ਚੀਜ਼ਾਂ ਸਾਰੀਆਂ ਧਿਆਨ ਰੱਖਿਓ ਜ਼ਰੂਰ। ਸੀਜ਼ਨ ਸ਼ੁਰੂ ਹੋਇਆ, ਹਜੇ ਤਾਂ ਬਹੁਤ ਵਢਾਈ ਬਾਕੀ ਆ, ਤੇ ਕਿਉਂ ਕਣਕ ਦਾ ਸੀਜ਼ਨ ਥੋੜ੍ਹੇ ਦਿਨਾਂ ਦਾ ਹੁੰਦਾ ਤੇ ਝੋਨੇ ਦਾ ਸੀਜ਼ਨ ਜਿਹੜਾ ਆ ਥੋੜ੍ਹਾ ਜਿਹਾ 10-15 ਦਿਨ, 20 ਦਿਨ ਚੱਲਣਾ ਹੀ ਆ, ਜੇ ਮਹੀਨੇ ਚੱਲ ਜਾਣਾ ਆ। ਤੇ ਇਸ ਕਰਕੇ ਜਿਨ੍ਹਾਂ ਤੱਕ ਵੀ ਵੀਡੀਓ ਪਹੁੰਚਦੀ ਆ, ਉਹ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਦਿਓ। ਤੇ 3 ਮਹੀਨਿਆਂ 4 ਮਹੀਨਿਆਂ ਦੀ ਮਿਹਨਤ ਆ, ਕਿਉਂਕਿ ਕਣਕ ਤਾਂ ਪੱਲੇ ਨਹੀਂ ਪੈਂਦੀ ਹੈਗੀ, ਝੋਨੇ 'ਤੇ ਹੀ ਕੁਛ ਬਣਦਾ ਆ ਜ਼ਿਮੀਂਦਾਰ ਦਾ, ਕਿਸਾਨਾਂ ਦਾ। ਤੇ ਇਸ ਚੀਜ਼ ਦਾ ਬਹੁਤ ਧਿਆਨ ਰੱਖਿਓ। ਚਲੋ, ਸਭ ਦਾ ਝਾੜ ਵਧੀਆ ਹੋਵੇ। ਉਮੀਦ ਆ ਕਿ ਐਤਕੀ ਇਸ ਸਾਲ ਸਭ ਦੀ ਫਸਲ ਵਧੀਆ ਨਿਕਲੂਗੀ ਤੇ ਤੰਦਰੁਸਤੀ ਸਭ ਨੂੰ ਬਖਸ਼ੇ ਵਾਹਿਗੁਰੂ।